ਦੋਸਤੋ, ਤੁਸੀਂ ਇਸ ਵਾਰ ਕੀ ਕਾਰ ਲੈਣ ਦੀ ਪਲੈਨਿੰਗ ਕਰ ਰਹੇ ਹੋ? ਕਿਉਂਕਿ ਦੀਵਾਲੀ ਵੀ ਨੇੜੇ ਆ ਰਹੀ ਹੈ ਤੇ ਇਹ ਉਹ ਦਿਨ ਹੁੰਦੇ ਨੇ ਜਦੋਂ ਕਾਰਾਂ ਜਾਂ ਫਿਰ ਸਕੂਟਰ ਮੋਟਰਸਾਈਕਲਾਂ ਦੀ ਜਿਹੜੀ ਵਿਕਰੀ ਹੈ, ਉਹ ਦੇਸ਼ ਦੇ ਵਿੱਚ ਸਭ ਤੋਂ ਵੱਧ ਹੁੰਦੀ ਹੈ। ਪਰ ਜੇਕਰ ਤੁਸੀਂ ਸੱਚਮੁੱਚ ਦੇ ਵਿੱਚ ਇਸ ਦੀਵਾਲੀ ਨੂੰ ਕਾਰ ਲੈਣ ਦਾ ਪਲਾਨ ਕਰ ਰਹੇ ਹੋ, ਤਾਂ ਇਹ ਖਬਰ ਤੁਹਾਡੇ ਲਈ ਹੈ। ਹੁਣ ਤੋਂ ਥੋੜੇ ਕੁ ਦਿਨ ਬਾਅਦ, ਯਾਨੀ ਕਿ 22 ਸਤੰਬਰ ਤੋਂ ਭਾਰਤ ਸਰਕਾਰ ਦੇ ਵੱਲੋਂ GST ਦੀਆਂ ਦਰਾਂ ਦੇ ਉੱਤੇ ਭਾਰੀ ਕਮੀ ਕੀਤੀ ਗਈ ਹੈ ਤੇ GST ਦੀਆਂ ਘਟੀਆਂ ਦਰਾਂ ਦਾ ਸਿੱਧਾ ਤੌਰ ਤੇ ਅਸਰ ਹੈ ਜਿਹੜਾ ਉਹ ਕਾਰ ਦੀਆਂ ਕੀਮਤਾਂ ਤੇ ਪੈ ਰਿਹਾ। ਤੇ ਤੁਹਾਨੂੰ ਦੱਸ ਦਈਏ ਕਿ ਜਿੱਥੇ ਪਹਿਲਾਂ ਕਾਰਾਂ ਦੇ ਉੱਤੇ ਲਗਭਗ 28% GST ਪੈਂਦਾ ਸੀ, ਉੱਥੇ ਹੀ 22 ਸਤੰਬਰ ਤੋਂ ਬਾਅਦ ਇਹ GST ਘਟ ਕੇ 18% ਤੱਕ ਰਹਿ ਜਾਏਗਾ। ਤੇ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਕਿ ਬਹੁਤ ਸਾਰੀਆਂ ਤੁਹਾਡੀਆਂ ਡ੍ਰੀਮ ਕਾਰਾਂ ਲੱਖਾਂ ਰੁਪਏ ਤੱਕ ਸਸਤੀਆਂ ਹੋ ਰਹੀਆਂ ਨੇ। ਜੇਕਰ ਗੱਲ ਮਾਰੂਤੀ ਕਾਰ ਦੀ ਕਰੀਏ ਤਾਂ ਮਾਰੂਤੀ ਕਾਰ ਦਾ ਇੱਕ ਐਸਾ ਮਾਡਲ ਹੈ ਕਿ ਜਿਹੜਾ 1,29,000 ਰੁਪਏ ਤੁਹਾਨੂੰ ਸਸਤਾ ਮਿਲੇਗਾ ਅੱਜ ਦੀ ਡੇਟ ਦੇ ਨਾਲੋਂ। ਇੰਤਜ਼ਾਰ ਤੁਸੀਂ ਕੀ ਕਰਨਾ, 22 ਸਤੰਬਰ ਤੱਕ ਦਾ ਇੰਤਜ਼ਾਰ ਕਰਨਾ ਤੇ 22 ਸਤੰਬਰ ਤੋਂ ਇਹ ਨਵੇਂ GST ਦੀਆਂ ਦਰਾਂ ਲਾਗੂ ਹੋ ਜਾਣਗੀਆਂ ਤੇ ਜਿਹੜਾ GST 28% ਪੈਂਦਾ ਸੀ, ਉਹ 18% ਤੱਕ ਰਹਿ ਜਾਏਗਾ, ਯਾਨੀ ਕਿ ਸਿੱਧੇ ਤੌਰ ਤੇ 10% GST ਦੇ ਵਿੱਚ ਕਟੌਤੀ ਹੋ ਜਾਏਗੀ। ਹੁਣ ਆਓ ਤੁਹਾਨੂੰ ਦੱਸਦੇ ਹਾਂ ਕਿ ਕਿਹੜੀ ਕਾਰ ਤੁਹਾਨੂੰ ਕਿੰਨੀ ਸਸਤੀ ਮਿਲ ਸਕਦੀ ਹੈ। ਸਭ ਤੋਂ ਪਹਿਲਾਂ ਇੰਡੀਆ ਦੇ ਭਰੋਸੇਮੰਦ ਤੇ ਫੇਵਰਿਟ ਬ੍ਰਾਂਡ ਮਾਰੂਤੀ ਦੀ ਗੱਲ ਕਰਦੇ ਹਾਂ। ਮਾਰੂਤੀ ਦੀ ਕਾਰ ਅਲਟੋ ਸਭ ਤੋਂ ਜ਼ਿਆਦਾ ਪਸੰਦ ਕੀਤੀ ਜਾਣ ਵਾਲੀ ਇਸ ਸੈਗਮੈਂਟ ਦੀ ਕਾਰ ਹੈ ਤੇ 22 ਸਤੰਬਰ ਤੋਂ ਬਾਅਦ ਜਦੋਂ GST ਘਟ ਜਾਏਗਾ ਤਾਂ ਅਲਟੋ ਕਾਰ ਦੀ ਕੀਮਤ 1,07,000 ਰੁਪਏ ਤੱਕ ਘੱਟ ਹੋ ਜਾਏਗੀ। ਜੀ ਹਾਂ, 1,07,000 ਰੁਪਏ ਤੱਕ ਦੀ ਕਟੌਤੀ ਅਲਟੋ ਕਾਰ ਦੀ ਕੀਮਤ 'ਚ ਹੋ ਜਾਏਗੀ। ਇਸ ਤੋਂ ਇਲਾਵਾ ਜੇਕਰ ਤੁਸੀਂ ਮਾਰੂਤੀ ਦੀ ਸਵਿਫਟ ਲੈਣਾ ਚਾਹੁੰਦੇ ਹੋ ਤਾਂ ਸਵਿਫਟ ਦੇ ਵਿੱਚ ਵੀ ਤੁਹਾਨੂੰ 84,000 ਰੁਪਏ ਦਾ ਫਰਕ ਮਿਲੂਗਾ, ਯਾਨੀ ਕਿ 84,000 ਰੁਪਏ ਸਸਤੀ ਸਵਿਫਟ ਕਾਰ ਮਿਲ ਸਕਦੀ ਹੈ। ਤੇ ਇਸ ਦੇ ਨਾਲ ਹੀ ਮਾਰੂਤੀ ਦਾ ਐਸਪ੍ਰੈਸੋ ਮਾਡਲ ਹੈ ਜਿਹੜਾ, ਉਸ ਦੇ ਉੱਤੇ 1,29,000 ਤੱਕ ਦੀ ਕਟੌਤੀ ਮਿਲ ਸਕਦੀ ਹੈ, ਯਾਨੀ ਕਿ ਐਸਪ੍ਰੈਸੋ ਮਾਡਲ ਦੀ ਜਿਹੜੀ ਕੀਮਤ ਹੈ, ਉਸ ਦੇ ਵਿੱਚ ਤੁਸੀਂ ਦੇਖੋਗੇ ਕਿ ਜਿੱਥੇ ਅੱਜ ਜਿੰਨੀ ਕੀਮਤ ਹੈ, 22 ਸਤੰਬਰ ਤੋਂ ਬਾਅਦ ਇਸ ਦੇ ਵਿੱਚ 1,29,000 ਦੀ ਕਮੀ ਹੋਏਗੀ। ਤੇ ਸਿੱਧੇ ਤੌਰ ਤੇ ਜੇ ਤੁਸੀਂ ਕਾਰ ਐਸਪ੍ਰੈਸੋ ਲੈਣ ਜਾ ਰਹੇ ਹੋ ਤਾਂ ਤੁਹਾਨੂੰ 1,29,000 ਰੁਪਏ ਦਾ ਫਾਇਦਾ ਹੋਵੇਗਾ। ਇਹ ਸਭ ਸੰਭਵ ਇਸ ਕਰਕੇ ਹੋ ਰਿਹਾ ਕਿਉਂਕਿ ਸਮਾਲ ਕਾਰਾਂ ਦੇ ਉੱਤੇ, ਜਿਹੜੀਆਂ ਸਮਾਲ ਕਾਰ ਸੈਗਮੈਂਟ ਦੀਆਂ ਕਾਰਾਂ ਹੁੰਦੀਆਂ ਨੇ, ਉਹਦੇ ਉੱਤੇ ਜਿੱਥੇ ਹੁਣ 28% GST ਲੱਗਦਾ ਸੀ, ਉੱਥੇ ਹੀ 22 ਸਤੰਬਰ ਤੋਂ ਬਾਅਦ ਸਿਰਫ 18% GST ਲੱਗੂਗਾ। ਮਾਰੂਤੀ ਤੋਂ ਬਾਅਦ ਕੰਪਨੀ Hyundai ਦੀ ਗੱਲ ਕਰ ਲੈਂਦੇ ਹਾਂ। Hyundai ਦੀ ਕਾਰ ਕਰੇਟਾ ਕਾਫੀ ਜ਼ਿਆਦਾ ਪਸੰਦ ਕੀਤੀ ਜਾਂਦੀ ਹੈ ਤੇ ਕਰੇਟਾ ਦੇ ਵਿੱਚ 27 ਸਤੰਬਰ ਤੋਂ GST ਦੀਆਂ ਘਟੀਆਂ ਦਰਾਂ ਤੋਂ ਬਾਅਦ 72,000 ਰੁਪਏ ਦਾ ਜਿਹੜੀ ਛੋਟ ਹੈ ਉਹ ਤੁਹਾਨੂੰ ਮਿਲ ਸਕਦੀ ਹੈ। ਇਸ ਤੋਂ ਇਲਾਵਾ Hyundai ਦੀ ਟਸਕਨ ਕਾਰ ਹੈ ਜਿਹੜੀ, ਉਹਦੇ ਉੱਤੇ ਤਾਂ 2,04,000 ਰੁਪਏ ਤੱਕ ਦੀ ਜਿਹੜੀ ਕਟੌਤੀ ਹੈ ਉਹ ਤੁਹਾਨੂੰ ਮਿਲ ਜਾਵੇਗੀ। ਮਹਿੰਦਰਾ ਦੀ SUV ਲੈਣ ਜਾ ਰਹੇ ਹੋ ਤਾਂ ਇਸ ਦੇ ਵਿੱਚ ਤੁਹਾਨੂੰ ਤਕਰੀਬਨ 1.5 ਲੱਖ ਤੱਕ ਰੁਪਏ ਦਾ ਫਾਇਦਾ ਹੋਏਗਾ, ਕਿਉਂਕਿ ਇਸ ਦੇ ਵਿੱਚ ਵੀ ਜਿਹੜੀ GST 28% ਤੋਂ 18% ਰਹਿ ਜਾਊਗੀ। ਟਾਟਾ ਨੈਕਸਨ ਕਾਫੀ ਲੋਕ ਖਰੀਦਦੇ ਨੇ ਤੇ ਟਾਟਾ ਨੈਕਸਨ ਦੇ ਵਿੱਚ ਵੀ ਜਿਹੜੀ ਹੈ ਤਕਰੀਬਨ 1.5 ਲੱਖ ਰੁਪਏ ਦੀ ਕਟੌਤੀ ਤੁਹਾਨੂੰ ਮਿਲ ਸਕਦੀ ਹੈ। ਇਸ ਤੋਂ ਇਲਾਵਾ ਜਿਹੜੇ ਵੱਡੀਆਂ ਕਾਰਾਂ ਲੈਣ ਦੇ ਸ਼ੌਕੀਨ ਨੇ, ਜਿਵੇਂ ਟੋਇਟਾ ਦੀ ਫੋਰਚੂਨਰ ਕਾਫੀ ਜ਼ਿਆਦਾ ਪਸੰਦ ਕੀਤੀ ਜਾਂਦੀ ਹੈ, ਫੋਰਚੂਨਰ ਦੇ ਵਿੱਚ ਤੁਹਾਨੂੰ ਤਕਰੀਬਨ ਤਕਰੀਬਨ 3.25 ਲੱਖ ਰੁਪਏ ਤੋਂ ਲੈ ਕੇ 3.5 ਲੱਖ ਰੁਪਏ ਦੀ ਛੋਟ ਮਿਲ ਸਕਦੀ ਹੈ। ਤੇ ਜੇਕਰ ਇਸ ਤੋਂ ਵੀ ਤੁਸੀਂ ਉੱਪਰ ਜਾਣਾ ਚਾਹੁੰਦੇ ਹੋ, ਯਾਨੀ ਕਿ ਆਡੀ ਤੇ ਮਰਸੀਡੀਜ਼ ਵਰਗੀਆਂ ਕਾਰਾਂ ਲੈਣੀਆਂ ਚਾਹੁੰਦੇ ਹੋ, ਤਾਂ GST ਦੀਆਂ ਘਟੀਆਂ ਦਰਾਂ ਦੇ ਵਿੱਚ ਇਹਨਾਂ ਕਾਰਾਂ ਦੀਆਂ ਕੀਮਤਾਂ ਵੀ ਘਟੀਆਂ ਨੇ। ਆਡੀ ਜਾਂ ਫਿਰ ਮਰਸੀਡੀਜ਼ ਜੇਕਰ ਤੁਸੀਂ ਖਰੀਦੋਗੇ ਤਾਂ ਇਸ ਦੇ ਵਿੱਚ ਤੁਹਾਨੂੰ 2-2.5 ਲੱਖ ਰੁਪਏ ਤੋਂ ਲੈ ਕੇ 10 ਲੱਖ ਤੱਕ ਰੁਪਏ ਦੀ ਛੋਟ ਮਿਲ ਸਕਦੀ ਹੈ। ਸੋ ਦੱਸ ਦਿੰਦੇ ਹਾਂ ਕਿ ਭਾਰਤ ਸਰਕਾਰ ਦੇ ਵੱਲੋਂ GST 2.0 ਲਾਗੂ ਕੀਤਾ ਗਿਆ, ਜਿਹੜਾ ਕਿ ਆਉਣ ਵਾਲੀ 22 ਸਤੰਬਰ ਤੋਂ ਸ਼ੁਰੂ ਹੋ ਜਾਏਗਾ ਤੇ ਇਸ ਵਾਰ ਦੀ ਜਿਹੜੀ ਦੀਵਾਲੀ 21 ਅਕਤੂਬਰ ਦੀ ਆ ਰਹੀ ਹੈ, ਉਸ ਦੀਵਾਲੀ ਦੇ ਲਈ ਇਹ ਮੰਨ ਸਕਦੇ ਹੋ ਕਿ ਤੁਹਾਨੂੰ ਸਰਕਾਰ ਦੇ ਵੱਲੋਂ ਇੱਕ ਵੱਡਾ ਤੋਹਫਾ ਮਿਲਣ ਜਾ ਰਿਹਾ। ਤੇ ਜੇਕਰ ਤੁਸੀਂ ਇਸ ਦੀਵਾਲੀ ਕਾਰ ਖਰੀਦਣਾ ਚਾਹੁੰਦੇ ਹੋ ਤਾਂ ਜ਼ਾਹਿਰ ਹੈ ਕਿ GST ਦੀਆਂ ਘਟੀਆਂ ਦਰਾਂ ਦੇ ਕਰਕੇ ਤੁਹਾਨੂੰ ਹਰ ਇੱਕ ਕਾਰ ਸਸਤੀ ਮਿਲੂਗੀ।